ਗੁਰੂ ਘਰ ਦੇ ਵਿੱਚ ਲੋਕੀ ਜਾ ਕੇ ਜਿੱਥੇ ਸੁੱਖ ਮੰਗਦੇ ਨੇ, ਅਰਦਾਸ ਕਰਦੇ ਨੇ, ਪਰਮਾਤਮਾ ਮੂਹਰੇ ਝੋਲੀ ਅੱਡਦੇ ਨੇ, ਤਾਂ ਉੱਥੇ ਇਸ ਚੋਰ ਨੇ ਤਾਂ ਸ਼ਰਮ ਦੀਆਂ ਸਾਰੀਆਂ ਹੱਦਾਂ ਹੀ ਪਾਰ ਕਰ ਦਿੱਤੀਆਂ। ਗੁਰੂ ਘਰ ਦੇ ਵਿੱਚ ਜਾ ਕੇ ਹੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਇਹ ਸੀਸੀਟੀਵੀ ਤਸਵੀਰਾਂ ਬਿਆਨ ਕਰਦੀਆਂ ਨੇ ਇਸ ਚੋਰ ਦੀ ਘਿਨਾਉਣੀ ਹਰਕਤ ਨੂੰ, ਜਿਸ ਤਰ੍ਹਾਂ ਇਹ ਗੁਰੂ ਘਰ ਅੰਦਰ ਦਾਖਲ ਹੋਇਆ। ਔਰ ਇਹ ਵੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਸਨੇ ਜੁੱਤੇ ਪਾਏ ਹੋਏ ਨੇ, ਮਰਿਆਦਾ ਦਾ ਤਾਂ ਕੀ ਖਿਆਲ ਰੱਖਣਾ ਸੀਗਾ, ਜੁੱਤੇ ਪਾ ਕੇ ਗੁਰੂ ਘਰ ਦੇ ਵਿੱਚ ਆਇਆ ਔਰ ਚੋਰੀ ਕਰ ਰਿਹਾ। ਜਲੰਧਰ ਦੇ ਹਲਕਾ ਫਿਲੌਰ ਦੇ ਗੋਪਾਲ ਕਲੋਨੀ ਵਿੱਚ ਸਥਿਤ ਗੁਰੂ ਘਰ ਦੇ ਵਿੱਚ ਦਾਖਲ ਹੋ ਕੇ ਹਜ਼ਾਰਾਂ ਦੀ ਇਸਨੇ ਚੋਰੀ ਕੀਤੀ ਹੈ। ਜਾਣਕਾਰੀ ਮੁਤਾਬਿਕ ਚੋਰ ਗੁਰਦੁਆਰਾ ਸਾਹਿਬ ਦੀ ਦੀਵਾਰ ਨੂੰ ਪਿਛਲੀ ਸਾਈਡ ਤੋਂ ਤੋੜ ਕੇ ਫੇਰ ਅੰਦਰ ਦਾਖਲ ਹੋਏ ਨੇ। ਰਾਤ ਦਾ ਇਹ ਸਮਾਂ ਹੈਗਾ ਜਦੋਂ ਦੀ ਇਹ ਸੀਸੀਟੀਵੀ ਦੱਸੀ ਜਾ ਰਹੀ ਹੈ ਤੇ ਅ, ਵਿਅਕਤੀ ਆਉਂਦਾ ਹੈ ਕਿਉਂਕਿ ਅ, ਗੁਰੂ ਘਰ ਦੇ ਵਿੱਚ ਉਸ ਵੇਲੇ ਕੋਈ ਨਹੀਂ ਹੁੰਦਾ, ਤਾਂ ਇਸ ਦੇ ਵੱਲੋਂ ਫਾਇਦਾ ਚੱਕਦਿਆਂ ਹੋਇਆਂ ਪਹਿਲਾਂ ਤਾਂ ਪਿਛਲਾ ਗੱਲਾ ਫਰੋਲਿਆ ਗਿਆ, ਉਹਦੇ ਵਿੱਚੋਂ ਪੈਸੇ ਕੱਢਣ ਦੀ ਕੋਸ਼ਿਸ਼ ਕੀਤੀ ਗਈ ਤੇ ਉਸ ਤੋਂ ਬਾਅਦ ਜਿੱਥੇ ਅਸੀਂ ਸਾਹਮਣੇ ਮੱਥਾ ਟੇਕਦੇ ਹਾਂ ਉਹ ਵੀ ਥਾਂ ਨਹੀਂ ਬਖਸ਼ੀ ਗਈ। ਪੈਰ ਦੇ ਵਿੱਚ ਜੁੱਤੇ ਪਾ ਕੇ ਗੁਰੂ ਸਾਹਿਬ ਦੇ ਅੱਗੇ ਆ ਗਿਆ, ਗੁਰੂ ਗ੍ਰੰਥ ਸਾਹਿਬ ਦੇ ਅੱਗੇ ਆ ਗਿਆ। ਔਰ ਦੇਖੋ ਦੇਖੋ ਕਿਸ ਤਰ੍ਹਾਂ ਇਹ ਆਪਣੇ ਜੇਬ ਦੇ ਵਿੱਚੋਂ ਕੁਝ ਕੱਢਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਉਸ ਦੀ ਮਦਦ ਦੇ ਨਾਲ ਇਹ ਗੱਲਾ ਖੋਲਦਾ ਹੋਇਆ ਵੀ ਨਜ਼ਰ ਆ ਰਿਹਾ ਹੈ। ਤਸਵੀਰਾਂ ਬਿਆਨ ਕਰਦੀਆਂ ਨੇ, ਗੱਲਾ ਖੋਲਦਾ ਹੈ ਤੇ ਉਸ ਤੋਂ ਬਾਅਦ ਪੈਸੇ ਗਿਣਨ ਲੱਗ ਜਾਂਦਾ ਹੈ। ਜਾਣਕਾਰੀ ਮੁਤਾਬਿਕ ਹਜ਼ਾਰਾਂ ਦੀ ਚੋਰੀ ਹੋਈ ਹੈ ਔਰ ਇਸ ਤੋਂ ਬਾਅਦ ਸ਼ਰਮ ਦੀ ਹੱਦ ਤਾਂ ਉਦੋਂ ਪਾਰ ਹੋ ਗਈ ਜਦੋਂ ਇਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕੋਲ ਜਾ ਕੇ ਹੀ ਪੈਸੇ ਲੱਭਣ ਲੱਗ ਪਿਆ। ਆ ਤਸਵੀਰਾਂ ਤੁਸੀਂ ਵੇਖ ਲਓ, ਥਾਂ ਥਾਂ ਤੇ ਇਸ ਦੇ ਵੱਲੋਂ ਨਿਗਾਹ ਮਾਰੀ ਗਈ ਕਿ ਕਿਤੇ ਕੋਈ ਪੈਸਾ ਤਾਂ ਨਹੀਂ ਪਿਆ ਕਿ ਇਹ ਚੱਕ ਕੇ ਲੈ ਜਾਵੇ। ਰਾਤ ਦੇ ਬਾਰਾਂ ਵੱਜ ਕੇ ਤਰਵੰਜਾ ਮਿੰਟ ਦੀ ਘਟਨਾ ਹੈ ਜਦੋਂ ਇਹ ਚੋਰ ਗੁਰਦੁਆਰਾ ਸਾਹਿਬ ਅੰਦਰ ਦਾਖਲ ਹੋਇਆ ਤੇ ਸਾਰੇ ਪੈਸੇ ਹੂੰਝ ਕੇ ਲੈ ਗਿਆ। ਇੰਨਾ ਹੀ ਨਹੀਂ, ਲੰਗਰ ਦੇ ਵਿੱਚੋਂ ਜਾ ਕੇ ਸਿਲੰਡਰ ਵੀ ਪੱਟ ਕੇ ਲੈ ਗਿਆ। ਇਹਦੀ ਸਾਰੀ ਇਹ ਹਰਕਤ ਸੀਸੀਟੀਵੀ ਦੇ ਵਿੱਚ ਰਿਕਾਰਡ ਹੋ ਗਈ ਹੈ ਤੇ ਮੌਕੇ ਤੇ ਪੁਲਿਸ ਪਹੁੰਚੀ ਹੈ ਤੇ ਜਾਂਚ ਜਾਰੀ ਹੈ।